ਤੇ ਡੁਪਲੈਕਸ ਹੀ ਪੂਰਾ ਦਾ ਉਹ ਦੋ ਦੁਕਾਨਾਂ ਹੈਗੀਆਂ ਪਰਲੀ ਸਾਡੀ, ਜੇ ਜੇਸੀਬੀ ਲਾਈ ਹੋਈ ਹੈ, ਦੋ ਇੱਥੇ ਲਾਈ।
ਪੂਰਾ
ਇਹ ਗੱਡੀਆਂ ਤਾਂ ਰੱਖ ਚੜਾਈਆਂ ਨੇ।
ਨਹੀਂ, ਇਹ ਗੱਡੀ ਛਾੜ ਕੇ ਹੁਣ ਚੜੀ ਉੱਤੇ।
ਇੱਥੇ ਖੜੀ।
ਇੱਕ ਗੱਡੀ ਸਕਾਰਪੀਓ ਹੈ ਇਹਦੇ ਕੋਲ, ਨਵੀਂ ਕਢਾਈ ਜਾਂਦੀ ਹੈ।
ਅੱਛਾ, ਠੀਕ ਹੈ।
ਦੋ ਮੁੰਡੇ ਦੇ ਕੈਨੇਡਾ
ਉਹਨਾਂ ਨੇ ਕਿਹਾ ਕਿ ਇਹਨੂੰ ਮਾਰ ਦਿਓ ਗੋਲੀ।
ਉਹ ਨਿਕਲ ਗਿਆ।
ਬੇ- ਬੇਟੇ ਬੇਟੇ ਨੇ, ਹਾਂ, ਬੱਚਿਆਂ ਨੇ ਕਿਹਾ
ਮੁੰਡਿਆਂ ਨੇ
ਅੱਛਾ,
ਕਿ ਮਰਦਾ ਮਾਰ ਦਿਓ।
ਆ, ਉਹਨਾਂ ਦਾ ਤਾਂ ਕੀ ਕਸੂਰ ਹੋਣਾ?
ਇਹ ਪਹਿਲਾਂ ਸਵੇਰੇ ਸਵੇਰੇ ਨਾ ਸਾੜਤੀ, ਫਿਰ ਉਹ ਦੋ ਪਰਲੇ ਬੰਨੇ ਨਾ ਦੁਕਾਨਾਂ ਦੀਆਂ।
ਇਹ ਆਪਣੇ ਸਕੱਤਰ ਸਾਹਿਬ, ਇਹ ਗੱਦੀ ਲਾ ਕੇ ਬਹਿੰਦਾ ਇੱਥੇ।
ਅੱਛਾ ਅੱਛਾ।
ਮਹਾਰਾਜ ਦਾ ਨਿਸ਼ਾਨ ਸਾਹਿਬ ਲਗਾਇਆ ਸੀ ਉੱਪਰ, ਚੰਦੋਆ ਸਾਹਿਬ ਲਾ ਕੇ ਥੱਲੇ ਆਪਣੀ ਗੱਦੀ ਲਾ ਕੇ ਬਹਿੰਦਾ ਸੀ।
ਤੇ ਤੁਸੀਂ ਕਦੇ ਸਾਡੇ ਧਿਆਨ ਚ ਨਹੀਂ ਲਿਆਂਦਾ, ਆਪਾਂ ਚੁੱਕ ਦੇਣਾ ਹੈ।
ਪਹਿਲਾਂ ਨਹੀਂ ਸੀ ਆਇਆ।
ਅਸੀਂ ਚੁੱਕ ਕੇ ਚੁੱਕ ਕੇ ਇੱਥੋਂ ਅਸੀਂ ਚੁੱਕ ਕੇ ਅਸੀਂ ਬਕਾਇ- ਬਕਾਇਦਾ ਐਫ ਆਈ ਆਰ ਵੀ ਕਰਵਾਈ ਉੱਥੇ।
ਮੈਂ ਤਾਂ ਹੀ ਕਹਿੰਦਾ ਤੇ ਅਨਾਥ ਆਸ਼ਰਮ ਬਣਾ ਦਿਓ ਇਹ ਜਗ੍ਹਾ, ਇਹ ਦੋਸ਼ ਨੂੰ ਨਹੀਂ ਦੇਣਾ ਕਿਸੇ
ਕੁਛ ਨਹੀਂ ਬਣਾਉਣਾ
ਨਾਲ ਹੀ ਤੁਰ
ਹੋਰ ਦੇ ਕੰਮ
ਇਹਨੂੰ, ਇੱਥੇ ਹੀ ਰਹਿਣ ਦਿਓ।
ਤੇ ਰਹਿਣ ਤੋਂ ਨਾਲ ਤੁਰ।
ਫੇਰ ਰਹਿਣ ਤੋਂ ਤਾਂ ਪਤਾ ਲੱਗੇ ਕਿਸੇ ਨੂੰ ਕਿ ਕਿਸੇ ਨੇ ਇਦਾਂ ਕੀਤਾ ਸੀ ਤੇ ਇਹ ਹੋਇਆ।
ਇੱਥੇ ਕੁਝ ਇੱਥੇ ਕੀ ਹੋਣਾ ਬਸ, ਇਹਨੂੰ ਇੱਧਰ ਰਹਿਣ ਦਿਓ, ਇੱਥੇ ਬਣਾਓ ਇਹਨੂੰ।
ਠੀਕ ਹੈ।
ਗੁਰਦੁਆਰਾ ਜਾਂ ਸ਼੍ਰੋਮਣੀ ਕਮੇਟੀ ਦਾ ਅੰਡਰ ਕਰਨਾ ਜਾਂ ਡਿਸਟ੍ਰਿਕਟ ਕਮੇਟੀ ਦਾ ਅੰਡਰ ਕਰਨਾ, ਲੋਕਲ ਪ੍ਰਬੰਧ ਨਹੀਂ ਅੰਡਰ ਹੈ,
ਉਹ ਕੋਈ ਨਹੀਂ, ਆਪਾਂ ਕਰਾਂਗੇ। ਅੱਜ ਅੱਜ ਉਹ ਗੱਲ ਸਹੀ ਨਹੀਂ ਆਪਾਂ ਕਰਦੇ ਨਾ।
ਅੰਡਰ ਹੈ।
ਨਹੀਂ ਜੀ, ਨਹੀਂ ਨਹੀਂ।
ਉੱਥੇ ਰਾਤ ਪਹਿਰੇਦਾਰੀ ਨਹੀਂ ਹੁੰਦੀ ਗੁਰਦੁਆਰੇ 'ਚ? ਹੈਂ?
ਹੁੰਦਾ ਉਹ
ਹੈਂ?
ਰਾਤ ਦਾ ਬਿਮਾਰ ਹੋ ਗਿਆ ਨਾ, ਤੇ ਉਹ ਕਿਤੇ ਸੋਚਦਾ ਹੋਣਾ ਮੈਂ ਘਰ ਜਾਣਾ, ਗੁਰਦੁਆਰੇ ਤੇ ਖਾ ਆਉਂਦਾ। ਉਹਨੇ ਜੇਬ 'ਚ ਉਹ ਲਾ ਕੇ ਇੱਕ ਵਾਹਿਗੁਰੂ ਜੀ ਤੇ ਅੰਦਰ ਵੜ ਗਿਆ ਸ਼ੈਤਾਨਾਂ।
ਐਡਾ ਇੰਨਾ ਪੈਸਾ ਲਾਇਆ ਗੁਰਦੁਆਰੇ ਨੂੰ, ਮੈਂ ਕਿਹਾ ਦੱਸ
ਚਲੋ ਕੋਈ ਨਹੀਂ, ਠੀਕ ਠੀਕ ਠੀਕ, ਕੋਈ ਗੱਲ ਨਹੀਂ, ਠੀਕ।
ਪ੍ਰਧਾਨ ਕੌਣ ਹੈ?
ਪ੍ਰਧਾਨ ਵਕੀਲ ਸਿੰਘ।
ਓਕੇ। ਇਹ ਇਹ ਵੀਡੀਓ ਹੈ।
ਤੇ ਸਿੰਘ।
ਇਹ ਰਾਤ ਇੱਕ ਵੱਜ ਕੇ ਇੱਕੀ ਮਿੰਟ ਦੇ ਪਰਲੇ ਗੇਟ ਦੇ ਵਿੱਚੋਂ ਐਂਟਰ ਹੋਇਆ।
ਮੈਂ ਧੱਕੇ ਨਾਲ ਮਾਰੇ ਯਾਰ।
ਇਹ ਆਪਣਾ ਇੱਕ ਡੇਰਾ ਚਲਾਉਂਦਾ ਇੱਥੇ ਤੇ ਇਹਨੂੰ ਅਸੀਂ ਪਹਿਲਾਂ ਵੀ ਰੋਕਿਆ ਸੀ ਕਿ ਇਹ ਕੰਮ ਨਾ ਕਰ। ਚੰਦੋਆ ਸਾਹਿਬ ਲਾ ਕੇ ਥੱਲੇ ਬਹਿ ਕੇ ਗੱਦੀ ਲਾਉਂਦਾ ਸੀ ਆਪਣੀ, ਤੇ ਉੱਥੇ ਨਿਸ਼ਾਨ ਸਾਹਿਬ ਲਾ ਕੇ, ਤੇ ਇਹ ਕਹਿੰਦਾ ਮੇਰੇ 'ਚ ਗੁਰੂ ਨਾਨਕ ਵਾਸ ਕਰਦਾ, ਗੁਰੂ ਨਾਨਕ ਮੇਰੇ 'ਚ ਹਾਜ਼ਰ ਹੋ ਗਿਆ।
ਆ ਸਿੱਧਾ ਹੀ ਅੰਦਰ ਕਿੱਦਾਂ ਵੜ ਗਿਆ?
ਸਿੱਧਾ ਇਹਨੇ ਦਰਵਾਜ਼ਾ ਇੱਥੇ ਖੋਲ੍ਹਿਆ ਉੱਥੋਂ।
ਆ ਮੇਨ ਗੇਟ ਆ ਗਿਆ ਨਾ, ਮੇਨ ਐਂਟਰੈਂਸ, ਇੱਧਰਲੇ ਪਾਸੇ ਦੂਜੀ ਸਾਈਡ ਖਿੱਚ ਕੇ
ਅੱਛਾ, ਗੁਰਦੁਆਰਾ ਦਰਬਾਰ ਬੰਦ ਨਹੀਂ ਹੁੰਦਾ?
ਦਰਬਾਰ ਤੇ ਬੰਦ ਹੁੰਦਾ, ਤਾਲਾ ਲੱਗਾ ਸੀਗਾ ਦਰਬਾਰ ਨੂੰ। ਦੂਜੇ ਪਾਸੋਂ ਅੰਦਰੋਂ ਕੁੰਡੀ ਲੱਗੀ ਜਿਹਦੀ ਖਿੱਚ ਕੇ ਕੁੰਡੀ ਤੋੜੀ।
ਆ ਗਿਆ, ਦੇਖੋ ਅੰਦਰ। ਦੇਖੋ ਅੰਦਰ ਉਹ ਛੇਕਿਆ ਇਹਨੇ, ਭਗਵਾ ਛਕਿਆ। ਉੱਪਰ ਵੀ ਚੰਦੋਆ ਸਾਹਿਬ ਛਕਿਆ ਅੰਦਰੋਂ ਉਹਨਾਂ ਨੇ।
ਸਿੱਧਾ ਹੀ ਵੜ ਗਿਆ ਗੁਰਦੁਆਰੇ। ਕੀ ਪ੍ਰਬੰਧ ਕੋਈ ਹੈ ਨਹੀਂ ਪ੍ਰਬੰਧ ਇੱਥੇ?
ਭਾਈ ਸਾਹਿਬ, ਤਾਲਾ ਲੱਗਾ ਨਹੀਂ ਪਿੱਛੇ?
ਆਰਾਮ ਨਾਲ ਬਣ ਯਾਰ।
ਤਾਲਾ ਨਹੀਂ ਲੱਗਾ?
ਤਾਲਾ ਵੀ ਕੀ ਕਰੂਗਾ? ਏਡਾ ਗੁਰਦੁਆਰਾ ਵਾ, ਦੋ ਤਿੰਨ ਪਹਿਰੇਦਾਰ ਚਾਹੀਦੇ ਆ।
ਇਹ ਇਹ ਦੇਖੋ, ਇਹ ਲਾ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੰਮੂ ਦੇ sambha ਜ਼ਿਲ੍ਹੇ ਦੇ ਵਿੱਚ ਮੰਦਭਾਗੀ ਤੋਂ ਬਹੁਤ ਹੀ ਮੰਦਭਾਗੀ ਜਿਹੜੀ ਇਹ ਘਟਨਾ ਹੋਈ ਆ। ਦੁਸ਼ਟਾਂ ਨੇ ਜਾਗਤ ਜੋਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੀ beadbi ਕੀਤੀ। ਸਿੱਖ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦਾ, ਨਾ ਕਰ ਸਕਦਾ। ਇੱਥੋਂ ਦੇ ਨੌਜਵਾਨਾਂ ਨੇ, ਇੱਥੋਂ ਦੀ ਸੰਗਤ ਨੇ, ਇਲਾਕੇ ਨੇ ਦੁਸ਼ਟ ਦਾ ਨਾਲ ਹੀ ਘਰ ਹੀ ਉਹਨੂੰ ਬਿਲਕੁਲ ਥੇਹ ਕਰਤਾ। ਬਾਕੀ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਵਾ ਔਰ ਇੱਥੇ ਜਿਹੜੀਆਂ ਕਮੀਆਂ ਪਾਈਆਂ ਗਈਆਂ ਬਹੁਤ ਵੱਡੀਆਂ। ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਪਹਿਰੇਦਾਰ ਨਹੀਂ, ਗੁਰਦੁਆਰਾ ਸਾਹਿਬ ਸ਼ੀਸ਼ੇ ਲੱਗੇ, ਕੋਈ ਵੀ ਤੋੜ ਕੇ ਅੰਦਰ ਜਾ ਸਕਦਾ। ਮੈਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਹਨਾਂ ਨੂੰ ਇਹ ਤਕੀਦ ਕਰਦਾ ਵੀ ਤੁਸੀਂ ਹਰ ਗੁਰਦੁਆਰੇ ਦੇ ਵਿੱਚ ਜਿਹੜੀ ਪਹਿਰੇਦਾਰੀ ਆ, ਉਹ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਈ ਵਾਰੀ ਹਦਾਇਤਾਂ ਆ ਗਈਆਂ, akaltakht ਸਾਹਿਬ ਤੋਂ ਆਈਆਂ ਵੀ ਪਹਿਰੇਦਾਰੀ ਜਿਹੜੀ ਆ ਉਹ ਪੱਕੀ ਕਰੋ। ਸ਼ਾਮ ਨੂੰ, ਰਾਤ ਨੂੰ ਜਿੰਨੇ ਵੀ ਵੱਧ ਤੋਂ ਵੱਧ ਪਹਿਰੇਦਾਰ ਹੋਣ, ਉਹ ਗੁਰਦੁਆਰਾ ਸਾਹਿਬ 'ਚ ਹੋ ਹੋਣੇ ਚਾਹੀਦੇ ਆ। ਪ੍ਰਬੰਧਕ ਕਮੇਟੀਆਂ ਜਿਹੜੀਆਂ ਵਾ ਇਹਨੂੰ ਸੇਵਾ ਸਮਝਣ ਤੇ ਸੇਵਾ ਸਮਝ ਕੇ ਆਪ ਵੀ ਇਹ ਸੇਵਾ ਦੇ ਵਿੱਚ ਰਹਿਣ ਤੇ ਇਹ ਪੱਕਾ ਕਰਨ ਵੀ ਪਹਿਰੇਦਾਰੀ ਆਪਾਂ ਕਰਨੀ ਆ। ਮੈਂ ਅੰਦਰ ਵੀ ਕਹਿ ਕੇ ਆਇਆ, ਮੈਂ ਪੰਥ ਨੂੰ ਅਪੀਲ ਕਰਦਾ ਵੀ ਸਾਡੇ ਕੋਲ ਦਿਹਾੜੀ ਦੀਆਂ ਵੀਹ ਕੰਪਲੇਂਟਾਂ ਆਉਂਦੀਆਂ ਪ੍ਰਧਾਨਗੀ ਲਈ, ਵੀ ਜਿਹੜਾ ਕੋਈ ਕਹਿੰਦਾ ਮੈਂ ਬਣਿਆ ਵਾਂ, ਮੈਂ ਬਣੇ ਰਹਿਣਾ, ਸਕੱਤਰੀ ਲਈ, ਧੜੇਬਾਜ਼ੀ, ਆਪਸੀ ਖਹਿਬਾਜ਼ੀ, ਗੋਲਕਾਂ ਦੀ, ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਜੇ ਅਸੀਂ ਗੁਰੂ ਸਾਹਿਬ ਦਾ ਸਤਿਕਾਰ ਹੀ ਨਹੀਂ ਰੱਖ ਸਕਦੇ ਤੇ ਇਹੋ ਜਿਹੀਆਂ ਅਹੁਦੇਦਾਰੀਆਂ ਨੂੰ ਆਪਾਂ ਕੀ ਕਰਨਾ ਵਾ? ਅਹੁਦੇਦਾਰੀਆਂ ਨਹੀਂ, ਸੇਵਾਦਾਰੀਆਂ ਕਰੀਏ ਆਪਾਂ। ਸਾਰੇ ਸੱਚੇ ਦਿਲੋਂ ਗੁਰੂ ਦੇ ਸੇਵਾਦਾਰ ਬਣੀਏ। ਸੇਵਾਦਾਰ ਬਣ ਕੇ ਪਾਤਸ਼ਾਹ ਦੀ ਅਜ਼ਮਤ, ਪਾਤਸ਼ਾਹ ਦਾ ਸਤਿਕਾਰ ਕਾਇਮ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਆ। ਆਤਮਾ ਗੁਰੂ ਗ੍ਰੰਥ 'ਚ ਆ ਤੇ ਸਰੀਰ ਗੁਰੂ ਪੰਥ 'ਚ ਆ। ਗੁਰੂ ਦੇ ਸਰੀਰ ਦੇ ਕੰਮ ਪੰਥ ਨੇ ਕਰਨੇ ਆ, ਜਿਵੇਂ ਇੱਥੇ ਅੱਜ ਪੰਥ ਨੇ ਥੋੜਾ ਜਿਹਾ ਕੀਤਾ ਵੀ ਆ। ਤੇ ਮੈਂ ਕਮੇਟੀਆਂ ਨੂੰ ਇਹ ਤਕੀਦ ਕਰਦਾ, ਦੁਨੀਆ ਭਰ ਦੀਆਂ ਕਮੇਟੀਆਂ ਨੂੰ, ਛੱਡੋ ਲੜਾਈਆਂ ਤੇ ਝਗੜੇ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਲਈ ਇਕੱਠੇ ਹੋਈਏ, ਗੁਰਦੁਆਰਿਆਂ ਨੂੰ ਗੁਰਦੁਆਰੇ ਰਹਿਣ ਦਈਏ ਔਰ ਗੁਰੂ ਸਾਹਿਬ ਦਾ ਅਦਬ ਸਤਿਕਾਰ ਬਹਾਲ ਰੱਖੀਏ ਤੇ ਪਹਿਰੇਦਾਰੀ ਲਾਜ਼ਮੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਈਡ ਤੋਂ ਥੋੜਾ ਸਾਈਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ, ਕਿਰਪਾ ਕਰਕੇ ਚੁੱਪ ਦਾ ਦਾਨ ਬਖਸ਼ੋ। ਸਾਡੇ ਪੰਥਕ ਆਗੂ ਸਿੰਘ ਸਾਹਿਬ ਸਾਡੇ ਕੋਲ ਪਹੁੰਚ ਚੁੱਕੇ ਹਨ, ਉਹ ਆਪ ਜੀ ਨੂੰ ਸੰਬੋਧਨ ਹੋਣਗੇ। ਇਸ ਕਰਕੇ ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਹੈ, ਸਾਰੇ ਚੁੱਪ ਦਾ ਦਾਨ ਬਖਸ਼ੋ ਔਰ ਕਿਰਪਾ ਕਰਕੇ ਜਿੱਥੇ ਜਿੱਥੇ ਵੀ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ। ਮੀਡੀਆ ਬਾਰੇ ਮਿਲਣ ਨੂੰ ਬੇਨਤੀ ਕਰਾਂਗਾ।
ਤੇ ਤੁਮ ਸੰਕਟ ਸਭ ਟਾਰੇ, ਤਾਕੇ ਕਾਲ ਨਿਕਟ ਨਹੀਂ ਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ। ਕਿਰਪਾ ਦ੍ਰਿਸ਼ਟ ਕਰ ਜਾਏ ਨਿਹਰਿਓ। ਰਿੱਧ ਸਿੱਧ ਕਰਮ ਸਭ ਹੋਈ, ਦੁਸ਼ਟ ਸ਼ਾਸਨ ਸਕੇ ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਦਾਰਿਦ ਦੁਸ਼ਟ ਦੋਖ ਤੇ ਰਹਾ। ਆਪ ਹੱਥ ਦੈ ਲਿਓ ਉਬਾਰੀ, ਸਰਬ ਠੌਰ ਮੋ ਸਹਾਈ। ਦੁਸ਼ਟ ਦੋਖ ਤੇ ਲਿਓ ਬਚਾਈ।
ਆਪ ਹਾਥ ਲੈ ਲਿਓ ਬਾਰੀ, ਸਰਬ ਠੌਰ ਮੋ ਦੁਸ਼ਟ ਦੋਖ ਤੇ ਲਿਓ।
ਆ ਜਿਹੜਾ ਨਾਲ ਦਾ ਘਰ ਹੈ।
ਹਾਂ, ਨਾਲ ਦਾ ਘਰ। ਇਹ ਇੱਥੇ ਕਿ ਸਾਡੇ ਬੰਦੇ ਨੇ ਪਰਚਾ ਨਹੀਂ ਹੋਣਾ ਚਾਹੀਦਾ। ਬਾਕੀ ਮੇਰਾ ਇਰਾਦਾ ਵੀ ਸਰੂਪ ਬਾਬਾ ਛੇਤੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ, ਸਤ। ਪੰਜ ਪਲਕ ਹੈਗੀ ਕੋਈ?
ਸਾਰੇ ਜਾਮ ਚਲੋ।
ਪਲਕਾਂ ਲਿਆਇਓ, ਪਲਕਾਂ। ਆ ਪਲਕਾਂ ਦਿਓ।
ਪਲਕਾ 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 ਦਿਓ, ਪਲਕਾ ਦਿਓ ਭਾਈ, ਪਲਕਾ।
ਦੋ ਗੱਡੀਆਂ। ਆਓ ਬਗਾਸੀ ਸਾਹਿਬ ਇੱਧਰ।
ਵਾਲਾ ਯਾਰ।
ਸਿੰਘ ਬਿਠਾਓ, ਪੰਜ ਸਿੰਘ। ਹਲੋ, ਚੱਪਲ, ਉਹ ਚੱਪਲ ਦਾ ਖਾਸ ਖਿਆਲ ਰੱਖਿਓ ਕਿ ਚੱਪਲ ਵਾਲਾ ਕੋਈ ਨਹੀਂ ਹੋਣਾ ਚਾਹੀਦਾ। ਚੱਪਲ ਵਾਸਤੇ
ਚੱਪਲ ਵਾਲਾ ਵੀਰ ਕੋਈ ਨਾ ਅੰਦਰ ਆਏ, ਚੱਪਲ ਵਾਲਾ ਵੀਰ ਕੋਈ ਨਾ ਅੰਦਰ ਆਏ।
ਪੰਜ ਸਿੰਘ ਜਾਣਗੇ, ਕੋਈ ਨਹੀਂ ਅੰਦਰ ਆਏ। ਤਿੰਨ ਸਿੰਘ ਦਿਓ, ਤਿੰਨ ਸਿੰਘ ਹੋਰ ਬੈਠੋ।